ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ ਇਹਨਾਂ ਨੇ ਪਿਛਲੇ 4 ਮਹੀਨੇ ਚ ਕੀ ਨਹੀਂ ਕੀਤਾ ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ ਪੁਰਾਣੀਆਂ ਕੰਪਲੇਂਟਾਂ ਕੱਢ ਕੇ ਕੋਈ ਫਰੈਸ਼ ਕੰਪਲੇਂਟ ਨਹੀਂ ਸੀ ਵਰਕਰਾਂ ਤੇ ਝੂਠੇ ਪਰਚੇ ਕਰੇ ਸਾਨੂੰ ਜ਼ਮਾਨਤਾ ਕਰਾਣੀਆਂ ਪਈਆਂ ਅਸੀਂ ਕਦੀ ਨਹੀਂ ਬੋਲੇ ਅਸੀਂ ਡਟ ਕੇ ਲੜਾਈ ਲੜੀ ਥੋੜੇ ਮੋਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ ਜਿੰਨੀ ਕਿ ਤਸ਼ੱਦਦ ਕਰ ਸਕਦੇ ਆ ਕਰ ਲੈਣ ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੋਰੇ ਖੜਨ ਨਹੀਂ ਦੇਣਾ ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ساری ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ ਤੂੰ ਡਟਿਆ ਰਹਿ ਤੇ ਅਸੀਂ ਡਟੇ ਰਹੇ ਹਮੇਸ਼ਾ ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰਦੀਏ ਤੇ ਸਭ ਨੂੰ ਡਰਾ ਲਈਏ ਕਹਿਣ ਨੂੰ ਕੁਝ ਨਹੀਂ ਮੁੱਦਾ ਕੋਈ ਹੈ ਨਹੀਂ ਸਿਰਫ ਡਰ ਭੈ ਨਾਲ ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਿਹਾ ਜਾ ਕੇ ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ ਕਿਸੇ ਨੂੰ ਧਮਕਾਉਂਦੇ ਆ ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬੈਜੋ ਏ ਨਹੀਂ ਤਾਂ ਤੁਸੀਂ ਫੇਸ ਕਰੋਗੇ ਕਨਸੀਕਵੈਂਸ ਇਸ ਐਸੀ ਗੱਲ ਏ ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ ਤੇ ਅੱਜ ਇਹ ਕਹਿੰਦੇ ਐ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹ ਜੀ ਹਰਕਤ ਕਰ ਸਕਦਾ ਹੈ ਇਨਾਂ ਦੇ ਬਿਨਾਂ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ ਤੁਸੀਂ ਆਪ ਦੱਸੋ ਮੈਂ ਤੇ ਅੱਜ ਡਰਾਮਾ ਕੀਤਾ ਜਾ ਰਿਹਾ ਹੈ ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਸੀਪੀ ਦਾ ਤਵਾਦਲਾ ਕਿਉਂ ਹੋਇਆ ਇੱਥੋਂ ਦੱਸੋ ਸਾਹ ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ ਨਹੀਂ ਰਹਿ ਸਕਦਾ डीजी विजिलेंस क्यों बदलाया ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ सस्पेंड ਕਿਉਂ ਹੁੰਦਾ ਵੀ ਯਾ ਅੰਦਰ ਕਰ ਨਹੀਂ ਤਾਂ ਤੂੰ ਸਸਪੈਂਡ ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ ਉਹ ਬਿਲਕੁਲ ਡਰਨ ਵਾਲੀ ਨਹੀਂ ਸਭ ਸੱਚ ਤੇ ਖੜਨ ਵਾਲੇ ਆ ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ ਸਰ ਕਿਉਂ ਬਹੁਤ ਧੰਨਵਾਦ ਹਾਂ ਤਾਂ ਕਿਉਂ ਕਰ ਰਹੇ ਲੱਗ ਰਿਹਾ ਕਿ ਇਸ ਵਿਸ਼ੇ ਤੋਂ ਪਹਿਲਾਂ ਤੁਸੀਂ ਜਦੋਂ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ ਉਹਨਾਂ ਨੇ ਪਹਿਲਾਂ ਖਾਲ ਜਿੰਦਾ ਰਣਜੀਤ ਨੇ ਕਿਹਾ ਸੀ ਕਿ ਉਹਨਾਂ ਨੂੰ ਅਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ ਚ ਨੂੰ ਅੰਦਰ ਭੇਜਣਾ ਅੱਜ ਲੱਭ ਕੇ ਸੰਮਣ ਕਰੇ ਮਨਸ਼ਾ ਉਹ ਇਹੀ ਸੀ ਕਿ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਨਾਲ ਸਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਐਸਐਸਪੀ ਨਾਲ ਤੁਹਾਡੇ ਕੋਈ ਸੰਬੰਧ ਸੀਗੇ ਕੋਈ ਮੀਟਿੰਗਾਂ ਹੋਈਆਂ ਤੁਸੀਂ ਕੋਈ ਆਪਣੇ ਆਪਣੇ ਆਪ ਨੂੰ ਸੰਪਰਕ ਕਰਵਾਏ ਤੁਹਾਨੂੰ ਹਾਈਪ ਤੇ ਪੁੰਜਾ ਰਹੇ ਆ ਵੈਸੇ ਆ 1 ਮਿੰਟ ਉਹ ਐਸਐਸਪੀ ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ ਆ ਫੋਟੋ ਦੇਖੋ ਜੀ ਸਰ ਧੰਵਾ ਦਿਓ ਜੀ ਸਾਰੇ ਸਾਰੇ ਸਰਦਰ ਸਰ ਸਰ ਇੰਦਰ ਚ ਰੱਖੋ ਆ ਆ ਅਰੋੜਾ ਸਾਹਿਬ ਸਾਹਮਣੇ ਕਰ ਤੋਂ ਵਿਜੀਲੈਂਸ ਐਸਐਸਪੀ ਵਿਜੀਲੈਂਸ ਬੈਠਾ ਹੈ ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਨੇ ਉਹਨਾਂ ਨੂੰ ਕੋ ਮੇਰੀ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੋ ਨਹੀਂ ਇੱਕ ਜਗ੍ਹਾ ਤੇ ਰੱਖ ਦੋ ਬਸਾਨੂੰ ਬਸ ਰੱਖ ਦਿਓ ਓਏ ਇੱਥੇ ਰੱਖ ਇੱਕ ਛੋਟੀ ਹੱਥ ਵਿੱਚ ਉਹ ਨਹੀਂ ਸਰ ਕਰਨੀ ਠੀਕਾ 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 ਅਸੀਂ ਫੋਟੋ ਕਰ ਲਾਂਗੇ ਨਾ ਓਕੇ ਰੱਖ ਦੋ ਬਸ ਰੱਖ ਦਿਓ ਚਲੋ ਕਰਵਾਓ ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ ਤੇ ਅੱਜ ਬਲੀ ਲੈ ਲਓ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ ਚ ਪੂਰਾ ਨਹੀਂ ਹੁੰਦਾ ਬੈਕ ਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ ਆ ਹਾਲਾਤ ਹੈ ਅੱਜ ਦੇ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਪੂ ਹੈ ਪੰਜਾਬ ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨੀਜੀ ਹੋਟਲ ਦੇ ਵਿੱਚ ਇਸੇ ਮوضوع ਦੇ ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹਨਾ ਮੈਂ ਆਫਸਰਾਂ ਨੂੰ ਇਹ ਕਹਿਣਾ ਚਾਹਨਾ ਅਸਲੀ ਗੱਲ ਹੈ ਕਿ ਇਹ ਸਮਨਤਾ ਕੀਤੇ ਹੈਗੇ ਆ ਬਿਲਕੁਲ ਪੂਰੇ SLA ਨਾਲ ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਹੈ ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ ਕਿਉਂਕਿ ਇਹਨਾਂ ਦੇ ਆਪਣੇ ਭਵਕੜ ਉਹੋ ਹੀ ਨਹੀਂ ਸਾਂਭੇ ਜਾਂਦੇ ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ ਤੁਹਾਨੂੰ ਵੀ ਪਤਾ ਜਿੱਦੜ ਦਿੱਲੀ ਵਰਸਸ ਪੰਜਾਬ ਹੋ ਜੂਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ ਇਹਨਾਂ ਨੇ ਪਿਛਲੇ ਸਮੇਂ 'ਚ ਵੀ 5-4 ਅਫਸਰ ਜਿਹੜੇ ਸਸਪੈਂਡ ਕੀਤੇ ਆ ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ਏਸੀਆਰ ਔਰ ਤੁਹਾਡਾ ਜਿਹੜਾ ਕਰੈਕਟਰ ਆ ਉਹ ਅਸੈਸੀਨੇਸ਼ਨ ਕਿਉਂਕਿ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਵਿੱਚ ਇਹ ਸਾਰੇ ਮਾਰ ਬਹੁਤ ਆ ਦਿੱਲੀ ਵਾਲੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ ਇਹਨਾਂ ਦਾ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ ਆ ਮੈਂ 2 ਦਿਨ ਹੋਏ ਬਠਿੰਡੇ ਜਾ ਕੇ ਆਇਆ ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹਦੇ ਤੋਂ ਬਾਅਦ ਉੱਥੇ ਜਿਹੜਾ ਪੁਲਿਸ ਆ ਉਸ ਪਿੰਡ ਤੇ ਦਬਾਅ ਬਣਾਉਂਦੀ ਆ ਵੀ ਤੁਹਾਡੇ ਚੋਂ ਕਹਨੇ ਪੋਸਟ ਪਾਈ ਆ ਅਸੀਂ ਉਹ ਜਿਹੜਾ ਪਿੰਡ ਦੇ ਵਿੱਚ ਇਹ ਕੰਮ ਹੋਣ ਨਹੀਂ ਦੇਣਾ ਪੁਲਿਸ ਦਬਾਅ ਬਣਾਉਂਦੀ ਆ ਇੱਕ ਪਾਸੇ ਸਮਗਲਰਾ ਦਾ ਡਰ ਇੱਕ ਪਾਸੇ ਪੁਲਿਸ ਪੁਲਿਸ ਦਾ ਡਰ ਪੰਜਾਬ ਦੇ ਲੋਕੀ ਇੰਨੇ ਕਮਜ਼ੋਰ ਹਜੇ ਹੋਏ ਨਹੀਂ ਐ ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਭੁਲੇਖਾ ਔਰ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਹੈਗਾ ਅਸਲੀ ਗੱਲ ਐ ਸਿਰਫ ਕੁਰਸੀ ਤੇ ਬੈਠਾ ਆ ਅਸਲੀ ਜਿਹੜਾ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਆ ਔਰ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿੰਦਾ ਇਹ ਤੁਸੀਂ ਇਹ ਮਤ ਸੋਚਿਓ ਇਹ ਤੁਹਾਡੇ ਮਹੀਨੇ 6 8 ਆ ਕੋਈ ਗੱਲ ਨਹੀਂ ਜੋ ਤੁਸੀਂ ਕਰਨਾ ਹੋਇਆ ਕਰ ਲਿਓ ਕੱਲੂ ਮੇਰੇ ਅਰਗੇ ਵੱਲੋਂ ਵੀ ਆਉਂਦੇ ਆ ਰਾਣਾਜੀ ਵੱਲੋਂ ਵੀ ਆਉਂਦੇ ਆ ਜਾਂ ਕਿਸੇ ਹੋਰ ਆਲੂ ਵੀ ਆਉਂਦੇ ਆ ਆਜੋ ਜਦੋਂ ਮਰਜੀ ਖੁੱਲੇ ਹੱਥ ਨਾਲ ਪਰ ਇਹਨਾਂ ਧਿਆਨ ਰੱਖਿਓ ਕਿ ਜਿਹੜਾ ਆਉਣ ਵਾਲਾ ਸਮਾਂ ਨਾ ਆ ਜਿੰਨੇ ਅਫਸਰ ਇਹਨਾਂ ਕੋ ਵਰਬਲ ਆਰਡਰ ਲੈ ਕੇ ਤੇ ਵਾਰੰਟੀ ਈਸ਼ੂ ਕਰਦੇ ਆ ਸਮਾਂ ਨਹੀਂ ਈਸ਼ੂ ਕਰਦੇ ਆ ਇਹ ਆਪਣੀ ਜ਼ਿੰਮੇਵਾਰੀ ਨਾਲ ਕਰੋ ਇਹਨਾਂ ਦੇ ਤੁਹਾਡੇ ਨਾਲ ਖੜਨਾ ਨਹੀਂ ਹੈ ਮੈਂ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜ਼ਰੀਏ ਇਹਨਾਂ ਨੂੰ ਵੀ ਸਨੇਹਾ ਦੇਣਾ ਚਾਹੁੰਦੇ ਆ ਔਰ ਜਿਹੜੇ ਲੁਧਿਆਣੇ ਦੇ ਵਾਸੀ ਆ ਉਹ ਹੁਣ ਇਹ ਏਕਾ ਕਰ ਲੈਣ ਇੱਕ ਪਾਸੇ ਹੋ ਜਾਣ ਕਿਉਂਕਿ ਅਸਲੀ ਗੱਲ ਆ ਜਿਹੜੇ ਆ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਜਾਂ ਉਹਨਾਂ ਦੇ ਹੋਰ ਆ ਇੰਡਸਟਰੀਅਲਿਸ ਤੁਰੇ ਫਿਰਦੇ ਆ ਇਹਨਾਂ ਨੂੰ ਵੀ ਪਤਾ ਵੀ ਕੱਲ ਨੂੰ ਹਾਲਾਤ ਕੀ ਬਣਨੇ ਆ ਆ ਜਿਹੜੀ ਪੋਲੂਸ਼ਨ ਬੋਰਡ ਦੀ ਚੇਅਰਮੈਨ ਲਈ ਚੇਅਰਪਰਸਨ ਲਈ ਆ 650 ਕੱਚੇ ਸਮਨ ਆਸ਼ੂ ਦੀ ਤਿਆਰ ਕਰਕੇ ਰੱਖ ਲਿਆ ਇਹਨਾਂ ਇੰਡਸਟਰੀਲਿਸਟਾਂ ਨੇ ਮੁੜ ਕੇ ਇਹਨਾਂ ਮਾਰ ਦੁਆਲੇ ਘੁੰਮਣਾ ਵੀ ਸਾਡੇ ਕੋਲੋਂ ਸਿੱਧੇ ਪੈਸੇ ਮੰਗਦੇ ਆ ਅੱਜ ਜੇ ਕੋਈ ਇਹਨਾਂ ਨੂੰ ਸਿਸਟਮ ਤੋਂ ਬਚਾ ਸਕਦਾ ਲੜਾ ਸਕਦਾ ਤੇ ਉਹ ਕਾਂਗਰਸ ਪਾਰਟੀ ਆ ਔਰ ਇਸ ਸਮੇਂ ਆਸ਼ੂ ਕਿਉਂਕਿ ਇਹਦੀ ਰੀੜ ਦੀ ਹੱਡੀ ਆ ਝੁਕਿਆ ਨਹੀਂ ਹੈ ਕਈ ਬੰਦੇ ਹੋ ਜਾਂਦੇ ਉਹ ਪੁਰਾ ਪਰਾਂ ਮਾੜੇ ਮੋਟੇ ਕਹਿੰਦੇ ਯਾਰ ਸਮਝਾ ਕੱਢ ਲਈਏ ਇਹ ਸਮਾਂ ਨਹੀਂ ਕੱਢਦਾ ਅਸਲੀ ਗੱਲ ਆ ਖੜ ਕੇ ਲੜਾਈ ਲੜਦਾ ਔਰ ਖੜ ਕੇ ਲੜਾਈ ਲੜਨਦਾ ਪੰਜਾਬ ਲਈ ਸਮਾਂ ਹੈਗਾ ਸੋ ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਆ ਜਿਹੜਾ মিডিਆ ਵੀ ਕਈ ਵਾਰੀ ਮੈਂ ਤੁਹਾਡੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ ਸੱਚੀ ਗੱਲ ਤਾਂ ਇਹ ਆ ਕਈ মিডিਆ ਹਾਊਸਸ ਦਾ ਵੀ ਕਿਉਂਕਿ ਕਈ ਵਾਰੀ ਸਰਕਾਰ ਨੂੰ ਪੁੱਛਣ ਦੀ ਬਜਾਏ ਆਪੋਜੀਸ਼ਨ ਨੂੰ ਹੀ ਪੁੱਛੀ ਜਾਂਦੇ ਆ ਜੋ ਉੱਥੇ ਦਿੱਲੀ ਸਰਕਾਰ ਕਰਦੀ ਆ ਇੱਥੇ ਓਦੋਂ ਵੱਧ ਕਿਤੇ ਕਈ ਗੁਣਾ ਇਹ ਲੋਕ ਜਿਹੜੇ ਆ ਪੰਜਾਬ ਦੇ ਉੱਤੇ ਤਸ਼ੱਦਦ ਕਰ ਰਹੇ ਆ ਸੋ ਇਸ ਕਰਕੇ ਮੈਂ ਆਫੀਸਰ ਲੌਬੀ ਨੂੰ ਖਾਸ ਕਰਕੇ ਕਹੂੰਗਾ ਕਿ ਓਕੇ ਤੁਹਾਡਾ ਹੁਣ ਇਹਨਾਂ 'ਚ ਵਿਸ਼ਵਾਸ ਨਹੀਂ ਰਿਹਾ ਔਰ ਆਪਣਾ ਇਹ ਸਮਾਂ 6-8 ਮਹੀਨੇ ਦਾ ਟਾਈਮ ਪਾਸ ਤੁਸੀਂ ਕਰ ਲਓ ਤੁਸੀਂ ਇਹਨਾਂ ਦੇ ਚਾਂਸੇ 'ਚ ਨਾ ਆਇਓ ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ ਠੀਕ ਜੀ ਰਾਣਾ ਜੀ ਜੀ ਰਾਣਾ ਜੀ ਰਾਣਾ ਜੀ ਹਾਂ ਜੀ ਸਾਰਾ ਲਗਾਤਾਰ ਜਿਹੜਾ 56 ਕਸਿਆ ਜਾ ਰਿਹਾ ਉਹਨੂੰ ਲੈ ਕੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਸਰ ਕੀ ਹੈਗਾ ਪੂਰਾ ਮੈਟਰ ਦੇਖੋ ਸਰ ਫੇਸ ਮੰਜਰ ਸਾਰੇ ਵਾਲ ਫੇਸ ਮੰਜਰ ਜੀ ਸਰ ਇਹ ਜੋ ਜੋਪਰ ਯਾਰ ਤਾਂ ਹੀ ਹੋएगी ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ ਜੀ ਇੱਕ ਡਰਾਮਾ ਇਹ ਵੀ ਰਚਿਆ ਜਦੋਂ ਰਾਤ 9:30 ਵਜੇ ਇਹਨਾਂ ਨੇ ਸੱਮਣ ਤੇ ਜੋ ਆਏ ਮੇਰੇ ਘਰੇ ਮੇਰੇ ਹੀ ਨਹੀਂ ਮੈਨੂੰ ਬਾਅਦ ਚੋਂ ਪਤਾ ਚੱਲਿਆ 25 ਬੰਦਿਆਂ ਦੇ ਪਿੱਛੇ ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ ਤਾਂ ਕਿ ਇਹਨੂੰ ਪਕੜਿਆ ਜਾਏ بڑے ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ ਕੱਲ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਵਾਂਗੇ ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਾਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ ਚਾ ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ ਅਸੀਂ ਉਹਦੇ 'ਚ ਨਹੀਂ ਆਉਣਾ 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ ਜੋ ਮਰਜੀ ਤੁਸੀਂ ਸਾਡੇ ਕੋਲ ਸਵਾਲ ਜਵਾਬ ਕਰ ਲਿਓ ਜੀ ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਓ ਜੀ ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ ਇਹਨਾਂ ਨੇ ਪਿਛਲੇ 4 ਮਹੀਨੇ ਚ ਕੀ ਨਹੀਂ ਕੀਤਾ ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ ਪੁਰਾਣੀਆਂ ਕੰਪਲੇਂਟਾਂ ਕੱਢ ਕੇ ਕੋਈ ਫਰੈਸ਼ ਕੰਪਲੇਂਟ ਨਹੀਂ ਸੀ ਵਰਕਰਾਂ ਤੇ ਝੂਠੇ ਪਰਚੇ ਕਰੇ ਸਾਨੂੰ ਜ਼ਮਾਨਤਾ ਕਰਾਣੀਆਂ ਪਈਆਂ ਅਸੀਂ ਕਦੀ ਨਹੀਂ ਬੋਲੇ ਅਸੀਂ ਡਟ ਕੇ ਲੜਾਈ ਲੜੀ ਥੋੜੇ ਮੋਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ ਜਿੰਨੀ ਕਿ ਤਸ਼ੱਦਦ ਕਰ ਸਕਦੇ ਆ ਕਰ ਲੈਣ ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੋਰੇ ਖੜਨ ਨਹੀਂ ਦੇਣਾ ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ ਤੂੰ ਡਟਿਆ ਰਹਿ ਤੇ ਅਸੀਂ ਡਟੇ ਰਹੇ ਹਮੇਸ਼ਾ ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ ਇਹਨਾਂ ਦੇ ਮਨੋ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰਦੀਏ ਤੇ ਸਭ ਨੂੰ ਡਰਾ ਲੀਏ ਕਹਿਣ ਨੂੰ ਕੁਝ ਨਹੀਂ ਮੁੱਦਾ ਕੋਈ ਹੈ ਨਹੀਂ ਸਿਰਫ ਡਰ ਭੈ ਨਾਲ ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ ਕਿਸੇ ਨੂੰ ਧਮਕਾਉਂਦੇ ਆ ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬੈਜੋ ਨਹੀਂ ਤਾਂ ਤੁਸੀਂ ਫੇਸ ਕਰੋਗੇ ਕਨਸੀਕਵੈਂਸ ਇਸ ਐਸੀ ਗੱਲ ਆ ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹ ਜੀ ਹਰਕਤ ਕਰ ਸਕਦਾ ਹੈ ਇਨਾਂ ਦੇ ਬਿਨਾਂ ਬੁਚੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ ਤੁਸੀਂ ਆਪ ਦੱਸੋ ਮੈਨੂੰ